ਸਾਹਿਬ ਜੀ ਆ ਤੁਸੀਂ ਵੇਖ ਰਹੇ ਦੈਨਿਕ ਸਪੈਰਾ ਟੀਵੀ ਸਾਡੇ ਨਾਲ ਐਲਓਪੀ ਪ੍ਰਤਾਪ ਸਿੰਘ ਬਾਜਵਾ ਇੱਥੇ ਮੌਜੂਦ ਨੇ ਅੱਜ ਦੀ ਕਰ ਲਈਏ ਇਸ ਬਾਰੇ ਬਹੁਤ ਸਖਾਇ ਵੀ ਨਹੀਂ ਕਿਹਾ ਇੱਥੇ ਕਰਨ ਨੂੰ ਸਾਨੂੰ ਇਸ ਪਰੀ ਨੇ ਦੱਸੋ ਸਰ ਅੱਜ ਦੀ ਕਾਰਵਾਈ ਨੂੰ ਵੇਖਦੇ ਹਾਂ ਜੋ ਬਿਲ ਪਾਸ ਹੋ ਰਹੀ ਨੂੰ ਕੋ ਬਿਲਸ ਦੇ ਵਿੱਚ ਕੋਈ ਬਹੁਤ ਕੋਈ ਕੋ ਵੱਡੀ ਕੋ ਰੈਵੋਲੂਸ਼ਨਰੀ ਚੀਜ਼ ਤੇ ਹੈ ਨਹੀਂ ਸੀ ਸੋ ਜਿਹੋ ਜਿਹੇ ਵੀ ਬਿੱਲ ਆਏ ਨੇ ਜਨਰਲੀ ਗਵਰਨਮੈਂਟ ਦੇ ਬਿੱਲਜ਼ ਨੂੰ ਜਿੱਥੇ ਪ੍ਰੋ ਪੰਜਾਬ ਕੋਈ ਬਿੱਲ ਹੈ ਨੇ ਸੂਬੇ ਦੇ ਹੱਕ ਚ ਬਿੱਲ ਹੈ ਨੇ ਜਿੱਥੇ ਨਵੀਂ ਤਰਮੀਮ ਕਾਨੂੰਨਾ ਚ ਕਰਨ ਦੀ ਲੋੜ ਸੀ ਉਹ ਅਸੀਂ ਉਹਨਾਂ ਦੀ ਸਪੋਰਟ ਹੀ ਕੀਤੀ ਬਟ ਇੱਕੋ ਅਖੀਲਾ ਬਿੱਲ ਜਿਹੜਾ ਮਾਰਕਟ ਕਮੇਟੀਜ਼ ਨਾਲ ਤਾਲਕ ਰੱਖਦਾ ਜਿਹਦੇ ਵਿੱਚ ਪ੍ਰੋਵੀਜ਼ੋ ਦੇ ਵਿੱਚ ਉਹਨੇ 1 ਸਾਲ ਦੀ ਜਗ੍ਹਾ 3 ਸਾਲ ਮੰਗੇ ਸੀ ਉਹ ਬੇਸਿਕਲੀ ਇਨਡਾਇਰੈਕਟਲੀ ਇਹ ਜਿਹੜੇ ਬਾਬੂ ਨੇ ਉਹਨਾਂ ਨੂੰ ਕੰਟਰੋਲ ਦੇਣ ਦੀ ਕੋਸ਼ਿਸ਼ ਸੀ ਕਿ ਪੋਲੀਟੀਕਲ ਆਦਮੀਆਂ ਦੇ ਬਜਾਏ ਇਹ ਬਾਬੂਆਂ ਨੂੰ ਕੰਟਰੋਲ ਦਿੱਤਾ ਜੇ ਤੇ ਮੈਂ ਚੀਫ ਮਿੰਿਸਟਰ ਸਾਹਿਬ ਨੂੰ ਗੱਲ ਕਹੀ ਸੀ ਕਿ ਜਿਹੜੀ ਗੱਲ ਤੁਸੀਂ ਪੇਸ਼ ਕੀਤੀ ਕਿ ਮੋਦੀ ਸਾਹਿਬ ਨੂੰ ਵੀ ਬਾਬੂਆਂ ਨੇ ਮਿਸਲੀਡ ਕੀਤਾ ਤਿੰਨ ਕਾਲੇ ਕਾਨੂੰਨ ਆਏ ਤੇ ਉਹਨਾਂ ਦਾ ਫਿਰ ਜੋ ਹਸ਼ਰ ਹੋਇਆ ਉਹਨਾਂ ਨੂੰ ਬਾਅਦ ਚ ਪਤਾ ਲੱਗਾ ਮੈਂ ਕਿ ਸਿਮਿਲਰੀ ਤੁਹਾਨੂੰ ਵੀ ਬਾਬੂਆਂ ਨੇ ਮਿਸਲੀਡ ਕੀਤਾ ਇਹ ਇਨਡਾਇਰੈਕਟ ਪਾਵਰ ਆਪਣੇ ਹੱਥਾਂ 'ਚ ਰੱਖਣਾ ਚਾਹੁੰਦੇ ਨੇ ਸੋ ਉਹਦੇ ਵਿੱਚ ਅਸੀਂ ਉਸ ਬਿੱਲ ਦੀ ਜਿਹੜੀ ਹੈ ਵਿਰੋਧਤਾ ਕੀਤੀ ਬਟ ਕਿਉਂਕਿ ਉਹਨਾਂ ਕੋ ਮੈਜੋਰਿਟੀ ਹੈ ਓਵਰਵੇਲਮਿੰਗ ਮੈਜੋਰਿਟੀ ਹੈ ਤੇ ਉਹ ਉਹਨਾਂ ਨੇ ਪਾਸ ਕਰਵਾ ਲਿਆ ਉਹ ਮੈਂ ਸਮਝ ਨਹੀਂ ਕਿ ਥੈਟ ਇਜ਼ ਅ ਰੌਂਗ ਅਸੀਂ ਕਿਹਾ ਸੀ ਕਿ ਜੇ ਤੁਹਾਨੂੰ ਕੋਈ ਵੀ ਕਾਨੂੰਨ ਤੁਸੀਂ ਤਬਦੀਲੀ ਕਰਨਾ ਵੀ ਚਾਹਦੇ ਹੋ ਕੋਈ ਟਾਈਮ ਫਰੇਮ ਕਰਨਾ ਤਾਂ ਵੱਧ ਤੋਂ ਵੱਧ ਇੱਕ ਸੀਜ਼ਨ ਦਾ ਕਰ ਲਓ ਥੈਟ ਮੀਨ 6 ਮੰਥਸ ਉਹਦੀ ਜਗ੍ਹਾ 3 ਸਾਲ ਤੇ ਸਾਨੂੰ ਸਮਝ ਨਹੀਂ ਆਈ ਕਿ ਕਿਉਂ ਕਰਨਾ ਚਾਹੁੰਦੇ ਹੋ ਪੰਚਾਇਤੀ ਰਾਜ ਸੋਧ ਬਿੱਲ ਵੀ ਜਿਹੜਾ ਉਹ ਪਾਸ ਕਰ ਦਿੱਤਾ ਗਿਆ ਹੈ ਜਿਹੜੇ ਚੋਣਾਂ ਨੇ ਉਹ ਬਿਨਾਂ ਸਿੰਬਲ ਤੋਂ ਉਹਨੂੰ ਟੈਕਨੀਕਲੀ ਸਰ ਨਹੀਂ ਚਲੂ ਤੇ ਜਾ देयर इज ਨथिंग रॉन्ग ਇਨ ਇਟ ਮੈਨ ਯੂ ਸਮਝਦਾ ਉਸ ਗੱਲ ਨੂੰ ਕਿਉਂਕਿ ਵੇਖੋ ਜੇ ਵੇਖਿਆ ਜਾਏ ਤੇ ਪੰਚਾਇਤਾਂ ਦੀਆਂ ਕੋਈ ਵੀ ਇਲੈਕਸ਼ਨਸ ਪਾਰਟੀ ਸਿਪਲ ਤੇ ਕਦੀ ਵੀ ਨਹੀਂ ਕੋਈ ਲੜੇ ਇਹ ਬਲੌਕ ਸਮਥਿੰਗ ਤਾਂ ਜ਼ਿਲ੍ਹਾ ਪ੍ਰੈਸ਼ਰ ਜ਼ਰੂਰ ਲੜਦੇ ਰਹੇ ਤਾਂ ਇਹ ਨਹੀਂ ਹੋਇਆ ਪਰ ਇਹਦੇ ਵਿੱਚ ਵੀ ਕੀ ਕਾਰਨ ਹੈ ਇਹਨਾਂ ਨੇ ਤੇ ਜੋ ਗੱਲ ਪ੍ਰੈਜ਼ੈਂਟ ਕੀਤੀ ਉਹ ਤੇ ਇਹ ਕਿ ਤੁਹਾਡੇ ਬੰਦੀ ਨਹੀਂ ਰਹਿਣ ਦੇਣਾ ਚਾਹੁੰਦੇ ਤੁਹਾਡੇ ਬੰਦੀ ਤੇ ਪਹਿਲੇ ਵੀ ਨਹੀਂ ਸੀ ਪਰ ਤੌਰ ਤਰੀਕਾ ਸਾਨੂੰ ਇਹੋ ਜਿਹਾ ਅਪਣਾਉਣਾ ਪਏਗਾ ਜਿਹਦੇ ਨਾਲ ਮੈਂ ਇਸ ਗੱਲ ਨਾਲ ਸਹਿਮਤ ਹਾਂ ਕਿ ਪਿੰਡਾਂ ਦੇ ਵਿੱਚ ਜੇ ਧੜੇਬੰਦੀ ਖਤਮ ਹੋਏਗੀ ਪਿੰਡ ਇੱਕ ਹੋ ਕੇ ਚੱਲੇਗਾ ਜਿਹੜੀਆਂ ਅੱਜ ਇਹਨਾਂ ਅਨਾਊਂਸਮੈਂਟਸ ਕੀਤੀਆਂ ਨੇ ਉਹ ਸਹੀ ਮੈਨੇ ਦੇ ਵਿੱਚ ਵੇਖੋ ਫਾਈਨੈਂਸ਼ਲੀ ਇਹਨਾਂ ਕੋਈ ਪੈਸੇ ਆ ਨਹੀਂ ਇਹਨਾਂ ਕਿਹਾ ਕਿ 5 ਲੱਖ ਰੁਪਏ ਅਸੀਂ ਹਰ ਪੰਚਾਇਤ ਨੂੰ ਦਵਾਂਗੇ ਫਿਰ ਜਿੱਥੇ ਸਰਬਸੰਮਤੀ ਹੋਏਗੀ ਉਹ ਸਟੇਡੀਅਮ ਚਾਹਦੇ ਹੋਗੇ ਸਟੇਡੀਅਮ ਹੁਣ ਸਟੇਡੀਅਮ ਕਿਸੇ ਪਿੰਡ ਚ ਵੀ ਬਣਨਾ ਤਾਂ 25-30 ਲੱਖ ਤੋਂ ਥੱਲੇ ਨਹੀਂ ਆਣਾ ਐਮਐਸ ਉਹਨੂੰ ਲੈ ਕੇ ਕੁਮਰ ਵਿਜੇ ਪ੍ਰਤਾਪ ਨੇ ਕੁੰਮਰ ਵੇਖੋ ਗੱਲ ਐ ਸਤਾ ਕੁੰਮਰ ਵਿਜੇ ਪ੍ਰਤਾਪ ਨੇ ਜਿਹੜੀ ਗੱਲ ਰੱਖੀ ਏ ਮੈਂ ਸਪੀਕਰ ਸਾਹਿਬ ਕੋ ਬਕਾਇਦਾ ਤੌਰ ਤੇ ਲੀਡਰ ਆਫ ਦੀ اپੋਜੀਸ਼ਨ ਟਾਈਮ ਮੰਗੇ ਆ ਬਿਲਕੁਲ ਜੈਨੂਇਨ ਸੀ ਉਹਨਾਂ ਦੀ ਗੱਲ ਕਿ ਤੁਸੀਂ ਕੇਜਰੀਵਾਲ ਸਾਹਿਬ ਨੇ ਵੀ ਤੇ ਮੌਜੂਦਾ ਮੁੱਖ ਮੰਤਰੀ ਨੇ ਵੀ ਇਹ ਗੱਲ ਕਹੀ ਸੀ ਕਿ ਅਸੀਂ ਇਹਨੂੰ ਲੀਗਲਾਈਜ਼ ਕਰਾਂਗੇ ਐਮਐਸਪੀ ਨੂੰ ਜਿਹੜੀ ਇੱਕ ਧਾਲ ਇਹਨਾਂ ਨੇ ਮੂੰਗ ਦੀ ਧਾਲ ਖਰੀਦਣੀ ਸ਼ੁਰੂ ਕੀਤੀ ਸੀ ਉਹਦੇ ਵਿੱਚ ਵੀ ਅਸੀਂ ਵੇਖਿਆ ਕਿ 80% ਮੂੰਗ ਦੀ ਦਾਲ ਦੀ ਖਰੀਦ ਵੀ ਜਿਹੜੀ ਪ੍ਰਾਈਵੇਟ ਵਪਾਰੀਆਂ ਨੇ ਕੀਤੀ ਤੇ ਐਮਐਸਪੀ ਤੋਂ ਘੱਟ ਕੀਮਤ ਤੇ ਕੀਤੀ। ਉਸ ਤੋਂ ਇਲਾਵਾ ਬਰਗਾੜੀ ਬਹਿਵਲ ਕਲਾਤ ਗੁਰੂਗ੍ਰੰਥ ਸਾਹਿਬ ਦੀ ਪਾਵਨ ਗੁਰੂਗ੍ਰੰਥ ਸਾਹਿਬ ਦੀ ਵਿਦੇ ਵਿਦੇ ਜਿਹੜੇ ਕੰਮ ਉਹਦੇ ਤੇ ਬਹਿਸ ਹੋਣੀ ਚਾਹੀਦੀ ਸੀ ਮੈਂ ਇਸੇ ਗੱਲ 'ਕਨ ਟਾਈਮ ਮੰਗ ਰਿਹਾ ਸੀ ਪਰ ਸਪੀਕਰ ਸਾਹਿਬ ਨੇ ਨਹੀਂ ਦਿੱਤਾ। ਅੱਜ ਮੈਨੂੰ ਐ ਲੱਗਾ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਹਿਲੇ ਇਹਨਾਂ ਨੇ ਇਸ ਗੱਲ ਨੂੰ ਰਾਜ਼ੀ ਕਰ ਲਿਆ ਕਿ ਤੂੰ ਸਾਡੀ ਸਰਕਾਰ ਦਾ ਨਾਂ ਨਹੀਂ ਲਏਂਗਾ। ਪਈਆਂ ਸਾਲਾਂ ਦਾ ਤੂੰ ਕਹਲਾ ਪਿਛਲੀਆਂ ਸਰਕਾਰਾਂ ਤਾਂ ਕੀ ਆਪਣੀ ਗੱਲ ਰੱਖੇਗਾ ਤਾਂ ਉਹਨੂੰ ਵਕਤ ਦਿੱਤਾ ਨਹੀਂ ਤੇ 25 ਸਾਲ ਲਗਾਤਾਰ ਕੁੰਵਰ ਵਿਜੇ ਪ੍ਰਤਾਪ ਸਿੰਘ ਬਰਗਾੜੀ ਬੇਬਲਕਰਾਂ ਕੋਟਕਪੂਰਾ ਬੇਅਦਬੀਆਂ ਦੀ ਗੱਲ ਕਰਨਾ ਚਾਹੁੰਦਾ ਸੀ ਬਟ ਟਾਈਮ ਨਹੀਂ ਦਿੱਤਾ ਅੱਜ ਮੈਨੂੰ ਜੋ ਨਜ਼ਰ ਆਇਆ ਮੇਰੀ ਪੋਲੀਟਿਕਲ ਸੈਂਸ ਇਹ ਕਹਿੰਦੀ ਹੈ ਇਹਨੂੰ ਅੱਜ ਅਖੀਰ ਇਹ ਗੱਲ ਕਹੀ ਕਿ ਤੈਨੂੰ ਪੰਜ ਚਾਰ ਮਿੰਟ ਦੇ ਦੇਣਾ ਤੂੰ ਆਪਣੀ ਗੱਲ ਵੀ ਰੱਖ ਲੈ ਬਟ ਸਾਡੇ 25 ਸਾਲਾਂ ਦਾ ਜ਼ਿਕਰ ਨਹੀਂ ਕਰਨਾ ਕਿਉਂਕਿ ਉਹਦੇ ਵਿੱਚ ਸਾਰੇ ਨ ਵੱਡੇ ਮੁੱਦੇ ਸਨ ਕਿ ਜਿਹੜੀ ਸੱਚੇ ਸੌਦੇ ਦਾ ਹੈੱਡ ਹੈ ਜਿਹੜਾ ਸੱਚੇ ਸੌਦੇ ਦੇ ਹੈੱਡ ਦਾ ਪਿਛਲੇ 2 ਸਵਾ 2 ਸਾਲ ਤੋਂ ਪ੍ਰੋਸੀਕਿਊਸ਼ਨ ਦੀ ਫਾਈਲ ਚੀਫ ਮਿਨਿਸਟਰ ਪੰਜਾਬ ਕੋਲ ਐਸ ਹੋਮ ਮਿਨਿਸਟਰ ਪਈ ਇਹਦਾ ਅਜੇ ਤੱਕ ਸੈਂਕਸ਼ਨ ਨਹੀਂ ਦਿੱਤਾ ਉਹਦਾ ਜ਼ਿਕਰ ਨਹੀਂ ਉਹਨੇ ਕੀਤਾ ਕੁਮਰ ਵਿਜੇ ਪ੍ਰਤਾਪ ਨੇ ਜਿਹੜੀ ਸਾਰਿਆਂ ਨੂੰ ਵੱਡੀ ਗੱਲ ਉਹਨੇ ਮੈਨੂੰ ਕਿਹਾ ਕਿ ਬਾਜੋਤ ਸਾਹਿਬ ਨੇ ਪ੍ਰਬੋਧ ਕੁਮਾਰ ਦੀ ਤਾਰੀਫ ਕੀਤੀ ਹੈ ਪ੍ਰਬੋਧ ਕੁਮਾਰ ਦੀ ਮੈਂ ਕੋਈ ਤਾਰੀਫ ਨਹੀਂ ਕੀਤੀ ਮੈਂ ਤੇ ਪ੍ਰਬੋਧ ਕੁਮਾਰ ਦਾ ਕੱਲਾ ਜਿਹੜਾ ਉਹਨੇ ਪਿਛਲੇ ਦਿਨ ਲਾਰੈਂਸ ਬਿਸ਼ਨੋਈ ਵਾਲੇ ਕੇਸ ਦੇ ਵਿੱਚ ਜਿਹੜੀ ਉਹਨੇ ਹਾਈ ਕੋਰਟ ਦੇ ਵਿੱਚ ਲਫਾਫਾ ਬੰਦ ਰਿਪੋਰਟ ਦਿੱਤੀ ਮੈਂ ਉਹਦਾ ਜ਼ਿਕਰ ਕੀਤਾ ਕਿ ਉਦੋਂ ਉਹਨੇ ਇਨਕੁਆਇਰੀ ਕੀਤੀ ਹੈ ਤੇ ਉਹਨੇ ਖਰੜ ਪੁਲਿਸ ਸਟੇਸ਼ਨ ਦਾ ਜ਼ਿਕਰ ਕੀਤਾ ਉਹਨੇ ਇੱਕ ਐਸਪੀ ਲੈਵਲ ਦੇ ਅਫਸਰ ਦਾ ਜ਼ਿਕਰ ਕੀਤਾ ਕਿ ਜਿਹੜਾ ਏਜੀਟੀਐਫ ਦੇ ਐਸਪੀ ਸੀ ਉਹਨੇ ਆਪਣਾ ਫੋਨ ਦੇ ਕੇ ਇੱਕ ਨੈਸ਼ਨਲ ਚੈਲੰਜ ਚੈਨਲ ਦੇ ਨਾਲ 1 ਘੰਟਾ ਇੰਟਰਵਿਊ ਕਰਾਈ ਉਹਦਾ ਮਤਲਬ ਤੁਸੀਂ ਗੈਂਗਸਟਰ ਨੂੰ ਗਲੋਰੀਫਾਈ ਗਵਰਨਮੈਂਟ ਆਫ ਪੰਜਾਬ ਕਰਾ ਰਹੀ ਹੈ ਕਿਉਂਕਿ ਚੀਫ ਮਿਨਿਸਟਰ ਕੋਲ ਹੀ ਇਹ ਡਿਪਾਰਟਮੈਂਟ ਹੈ ਐਂਡ ਚੀਫ ਮਿਨਿਸਟਰ ਨੇ ਇਸ ਗੱਲ ਦਾ ਸਾਰੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹੀ ਸੀ ਯਕੀਨ ਦਿਵਾਇਆ ਸੀ ਕਿ ਪੰਜਾਬ ਦੀ ਕਿਸੇ ਜੇਲ੍ਹ 'ਚ ਇੰਟਰਵਿਊ ਨਹੀਂ ਉਹਦਾ ਮਤਲਬ ਉਹ ਵੀ ਆਪਣੇ ਵੱਲੋਂ ਸੱਚੇ ਸੀ ਜੇਲ੍ਹ 'ਚ ਨਹੀਂ ਕਰਾਈ ਬਟ ਬਾਹਰ ਕਰਾਉਂਦੇ ਕੋਈ ਵੀ ਵੇਖੋ ਸਾਰਿਆਂ ਨੂੰ ਵੱਡੀ ਗੱਲ ਹੈ ਏਜੀਟੀਐਫ ਦੇ ਜਿੰਨੇ ਗੈਂਗਸਟਰਸ ਨੇ ਉਹ ਉਹਨਾਂ ਦੀ ਹਿਰਾਸਤ ਦੇ ਵਿੱਚ ਸੀ ਆਈਏ ਦੇ ਵਿੱਚ ਇੱਕ ਸਿਵਿਲিয়ান ਪੁਲਿਸ ਪੁਲਿਸ ਦੇ ਦੂਸਰੇ ਮਹਿਕਮੇ ਦੇ ਥਾਣੇ ਦੇ ਵਿੱਚ ਨਹੀਂ ਸੀ ਖੜਿਆ ਜਾ ਸਕਦਾ ਸੋ ਇਹ ਜੇਲ੍ਹ ਚੋਂ ਬਾਹਰ ਕੱਢਿਆ ਗਿਆ ਲਾਰੈਂਸ ਬਿਸ਼ਰੋਈ ਨੂੰ ਜੇਲ੍ਹ ਚੋਂ ਬਾਹਰ ਕੱਢ ਕੇ ਫੈਸਿਲੀਟੇਟ ਕੀਤਾ ਗਿਆ ਕਿ ਇੱਕ ਪੁਲਿਸ ਸਟੇਸ਼ਨ 'ਚ ਖੜਿਆ ਜੇ ਅਸੀਂ ਵੀ ਸੱਚੇ ਰਹਿ ਜੀਏ ਕਿ ਕਿਸੇ ਜੇਲ੍ਹ ਚੋਂ ਨਹੀਂ ਹੋਇਆ ਕੈਮ ਟੈਲੀਫੋਨ ਵੀ ਐਸਪੀ ਨੇ ਸਾਨੂੰ ਨਾਮ ਵੀ ਪਤਾ ਉਸ ਐਸਪੀ ਦਾ ਤਾਂ ਹੀ ਮੈਂ ਕਹੀ ਸੀ ਸਪੀਕਰ ਸਾਹਿਬ ਨੂੰ ਕਿ ਸਪੀਕਰ ਸਾਹਿਬ ਤੁਸੀਂ ਸਾਰਿਆਂ ਨੂੰ ਪਹਿਲੇ ਤੇ ਸਾਰੇ ਹਾਊਸ ਦੇ ਕੋਲੋਂ ਤਾਂ ਉਹ ਲੈ ਲਈ ਸਾਰਿਆਂ ਨੂੰ ਸਹਿਮਤ ਕਰ ਲਿਆ ਬੋਰਡ ਸਿੰਘ ਦੇ ਕੇਸੇ ਕੇਐਸਆਈ ਦੇ ਕੇਸ ਹੁਣ ਤੁਸੀਂ ਯੂਨੀਨਮਸ ਫੈਸਲਾ ਡੀਜੀਪੀ ਨੂੰ ਜਿਹੜਾ ਇੱਥੇ ਤਲਬ ਕਰਨ ਦਾ ਕੀਤਾ ਤੁਸੀਂ ਖੁਦ ਹੀ ਬਦਲ ਲਿਆ ਕਿਉਂਕਿ ਅੰਦਰੋਂ ਪ੍ਰੈਸ਼ਰ ਪਿਆ ਹੋਣਾ ਕਿ ਡੀਜੀਪੀ ਨਹੀਂ ਆਣਾ ਤੇਰੇ ਕੋਲ ਪੇਸ਼ ਨਹੀਂ ਹੋਣਾ ਤੇ ਆਪਣੇ ਆ ਫਦਲ ਕੇ ਬਦਲ ਕੇ ਫੈਸਲਾ ਤੁਸੀਂ ਹੁਣ ਹੋਮ ਸੈਕਟਰੀ ਕੋ ਚਲੇ ਗਏ ਮੈਂ ਉਹਦੇ ਵਿੱਚ ਟੈਕਨੀਕਲ ਗੱਲ ਆਂਦੀ ਸੀ ਕਿ ਜਦੋਂ ਸਪੀਕਰ ਸਾਹਿਬ ਨੇ ਸਾਰੇ ਹਾਊਸ ਦੀ ਯੂਨੀਨਿਮਿਟੀ ਲੈ ਲਈ ਤੇ ਕੋਈ ਫੈਸਲਾ ਬਦਲਣ ਵਿੱਚ ਸਪੀਕਰ ਸਾਹਿਬ ਕੋਈ ਤਾਕਤ ਨਹੀਂ ਹੈ ਹਾਊਸ ਦੇ ਕੋਲ ਆਣਾ ਸੀ ਜੇ ਹਾਊਸ ਯੂਨੀਨਿਮਸਲੀ ਫਿਰ ਫੈਸਲਾ ਕਰਦਾ ਕਿ ਤੁਸੀਂ ਡੀਜੀਪੀ ਦੀ ਜਗ੍ਹਾ ਤੇ ਹੋਮ ਸੈਕਟਰੀ ਨੂੰ ਤਲਬ ਕਰ ਲੋ ਤੇ ਤੁਸੀਂ ਬੋਰਡ ਸਿੰਘ ਦੀ ਜਗ੍ਹਾ ਤੇ ਬਾਕੀ ਜਿਹੜੀ ਪੁਲਿਸ ਦੇ ਅਫਸਰ ਨੇ ਜਿਹੜੇ ਇਨਵੋਲਡ ਨੇ ਇੱਕ ਕਰਪਸ਼ਨ ਦੇ ਕੇਸ ਉਹਨਾਂ ਨੂੰ ਇਨਕੁਆਇਰ ਕਰ ਲਓ ਤਾਂ ਹੀ ਕਰ ਸਕਦੇ ਸੀ ਸੋ ਤੁਹਾਡੇ ਜਵਾਬ ਦੇ ਨਾਲ ਜੁੜਿਆ ਸਵਾਲ ਹੈ ਸਪੈਸੀਫਿਕ ਇੱਕ ਐਸਆਈ ਦਾ ਇਸ਼ੂ ਸਦਨ ਦੇ ਵਿੱਚ ਰੇਜ਼ ਕੀਤਾ ਗਿਆ ਤੁਸੀਂ ਹਾਲਾਂਕਿ ਲਾਰੈਂਸ ਬਿਸ਼ਨੋਈ ਦਾ ਵੀ ਜ਼ਿਕਰ ਕੀਤਾ ਸੀ ਉਸ ਮਸਲੇ ਦੇ ਵੇਖੋ ਸਾਡਾ ਤੇ ਬੇਸਿਕ ਪਰਪਸ ਸੀ ਕਿ ਜੇ ਬੋਰਡ ਸਿੰਘ ਵਾਲੇ ਇਸ਼ੂ ਦੇ ਵਿੱਚ ਲਾਰੈਂਸ ਬਿਸ਼ਨੋਈ ਵਾਲਾ ਵੀ ਇਹ ਆ ਜਾਂਦਾ ਅਸੀਂ ਤੇ ਇਨਕੁਆਰੀ ਮੰਗ ਰਹੇ ਸੀ ਕਿ ਜਿਸਾ ਪਾਰਲੀਮੈਂਟ ਦੀ ਜੀਪੀਸੀ ਬਣਦੀ ਹੈ ਜੁਆਇੰਟ ਪਾਰਲੀਮੈਂਟਰੀ ਕਮੇਟੀਆਂ ਬਣਦੀਆਂ ਨੇ ਉਹ ਹੁੰਦੀਆਂ ਨੇ ਰਾਜ ਸਭਾ ਤੇ ਲੋਕ ਸਭਾ ਦੇ ਮੈਂਬਰਸ ਇੱਥੇ ਕਿਉਂਕਿ ਕੋ ਹਾਊਸੇ ਵਿਧਾਨ ਸਭਾ ਦਾ ਤੁਸੀਂ ਅਸੈਂਬਲੀ ਦੀ ਕੋਈ ਇਹੋ ਜਿਹੀ ਕਮੇਟੀ ਬਣਾ ਲਓ ਆਲ ਪਾਰਟੀ ਜਿਹੜੀ ਇਸ ਕਿਸਮ ਦੇ سنگੀਨ ਚਾਰजेस ਨੂੰ ਇਨਵੈਸਟੀਗੇਟ ਕਰਵਾ ਸਕੇ ਪ੍ਰਬੋਧ ਕੁਮਾਰ ਦਾ ਮੈਂ ਜ਼ਿਕਰ ਕੀਤਾ ਉਹਨੇ ਇਨਕੁਆਰੀ ਕੀਤੀ ਉਹਨੇ ਰਿਪੋਰਟ ਦਿੱਤੀ ਹੈ ਇਸ ਸਰਕਾਰ ਦਾ ਪਰਦਾਫਾਸ਼ ਕੀਤਾ ਅਸੀਂ ਚਾਹੁੰਦੇ ਸੀ ਉਹਦੀ ਫਰਦੀ ਫਰਦਰ ਇਨਵੈਸਟੀਗੇਸ਼ਨ ਲਾਰੈਂਸ ਬਿਸ਼ਨੋਈ ਵਾਲੇ ਇਸ ਚੱਕਰ ਦੀ ਜਿਹੜੀ ਇੰਟਰਵਿਊ ਕੀਤੀ ਕੱਲੀ ਇੰਟਰਵਿਊ ਤੱਕ ਦੀ ਉਹ ਇਨਵੈਸਟੀਗੇਸ਼ਨ ਪ੍ਰਬੋਧ ਕੁਮਾਰ ਸਪੈਸ਼ਲ ਜਿਹੜੇ ਡੀਜੀ ਨੇ ਉਹਨਾਂ ਕੋ ਕਰਾਈ ਜਾਏ ਬਟ ਗਵਰਨਮੈਂਟ ਜਿਸੇ ਪਾਸੇ ਤਿਆਰੀ ਨਹੀਂ ਇਹ ਕੰਮ ਕਰਉਂਦਾ ਬਾਦਸ਼ਾਹ ਜੀ ਸਪੀਕਰ ਨੇ ਚਿੱਠੀ ਲਿਖੀ ਹੌਮ ਸੈਕਟਰੀ ਨੂੰ 3 ਦਿਨ ਦਾ ਸਮਾਂ ਦਿੱਤਾ ਕਾਲੀ ਭੇਡਾਂ ਦੀ ਡਿਟੇਲ ਕੱਢਣ ਵਾਸਤੇ ਲੱਗਦਾ 3 ਦਿਨ ਕਾਲੀ ਭੇਡਾਂ ਤੇ ਇਹਨਾਂ ਦੇ ਸਾਹਮਣੇ ਖਲੋਤੀਆਂ ਨਹੀਂ ਨਜ਼ਰ ਆ ਰਹੀਆਂ ਇਹਨਾਂ ਕਾਲੀਆਂ ਭੇਡਾਂ ਦੀ ਗੱਲ ਕਰਦੇ ਕਾਲੀਆਂ ਭੇਡਾਂ ਤੇ ਸਾਹਮਣੇ ਖਲੋਤੀਆਂ ਨੇ ਇੱਕ ਤੁਹਾਡਾ ਐਸਪੀ ਏਜੀਟੀਐਫ ਦਾ ਇੱਕ ਹਿੰਦੁਸਤਾਨ ਦੇ ਨੌਨ ਗੈਂਗਸਟਰ ਨੂੰ ਨਾਲ ਲਿਜਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਆਪਣਾ ਫੋਨ ਦੇ ਕੇ ਉਹਦੀ 1 ਘੰਟੇ ਦੀ ਇੱਕ ਨੈਸ਼ਨਲ ਚੈਲੰਜ ਨਾਲ ਇੰਟਰਵਿਊ ਕਰਵਾਉਂਦਾ ਤੇ ਕਾਲੀ ਭੇਡ ਉਹਨੂੰ ਕਿਹਾ ਜਾ ਸਰ। ਪੰਜ ਸਾਲ ਪਹਿਲੇ ਬੈਠੇ ਐ ਅਲੱਗ ਮਸਲਾ ਧਰਮ ਨਾਲ ਜੁੜਿਆ ਹੋਇਆ ਸਵਾਸਤਿਕ ਦੇ ਚਿੰਨ੍ਹ ਨੂੰ ਲੈ ਕੇ ਵੀ ਇੱਕ ਅੰਦਰ ਕਿਹਾ ਗਿਆ ਕਿ ਉਹ ਬੰਦ ਲਿਆ ਜਾਣਾ ਚਾਹੀਦਾ ਉੱਥੇ। ਵੇਖੋ ਸਪੀਕਰ ਸਾਹਿਬ ਨੇ ਉਹਦੀ ਦਲੀਲ ਅਪੀਲ ਦਿੱਤੀ ਹੈ ਕਿ ਅਸੀਂ ਯੂਨੀਅਨ ਟੈਰੀਟਰੀ ਨੂੰ ਲਿਖਿਆ ਤੇ ਯੂਨੀਅਨ ਟੈਰੀਟਰੀ ਵਾਲਿਆਂ ਨੇ ਕਿਹਾ ਕਿ ਕਿ ਕਿਉਂਕਿ ਇਹ ਪੁਰਾਣੀ ਬਿਲਡਿੰਗ ਹੈ ਤਾਂ ਇਹ ਸੇ ਹਿਸਟੋਰਿਕ ਬਿਲਡਿੰਗ ਜਾਂ ਦੂਸਰੀਆਂ ਜਿਨੂੰ ਕਿਆ ਜਾਂਦਾ ਹੈ ਇਹ ਇਹਦੇ ਵਿੱਚ ਚੇਂजेस ਗਵ ਅਲਾਉ ਨਹੀਂ ਕਰਦੀ ਤੇ ਇਸ ਗੱਲ ਕਰਕੇ ਉਹਨਾਂ ਨੇ ਕਿਹਾ ਕਿ ਇੱਥੇ ਕੋਈ ਚੇਂजेस ਨਹੀਂ ਹੋ ਸਕਦਾ ਸੀ ਜੋ ਸਪੀਕਰ ਸਾਹਿਬ ਦਾ ਕਹਿਣਾ ਤੋਂ ਲੱਗਦਾ ਕਿ ਅੱਗੇ ਵੀ ਟੇਕਓਵਰ ਕੀਤਾ ਜਾ ਸਕਦਾ ਮਸਲਾ ਇਹ ਤੇ ਵੇਖੋ ਇਹ ਚੀਜ਼ ਤੇ ਗਵਰਨਮੈਂਟ ਹੀ ਟੇਕਓਵਰ ਕਰ ਸਕਦੀ ਹੈ ਜੀ ਇਹ ਗਵਰਨਮੈਂਟ ਹੀ ਟੇਕਓਵਰ ਕਰ ਸਕਦੀ ਹੈ ਸਾਡੇ ਹੱਥ ਵਾਸਤੇ ਹੈ ਨਹੀਂ ਜੀ ਸਪੀਕਰ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਇਹ ਸਹੀ ਕਹੀ ਹੈ ਗਲਤ ਕਹੀ ਹੈ ਯੂਨੀ ਟੈਰਿਟਰੀ ਨੇ ਜਵਾਬ ਦਿੱਤਾ ਨਹੀਂ ਦਿੱਤਾ ਇਹ ਤੇ ਉਹਨਾਂ ਨੂੰ ਪਤਾ ਹੋਵੇ ਬਿਕੋਜ਼ ਥਿਸ ਇਜ਼ 올ਡ ਹੈਰੀਟੇਜ ਬਿਲਡਿੰਗ ਬੇਸਿਕਲੀ ਹੈਰੀਟੇਜ ਕਿ ਹੁਣ ਤੋਂ ਲੱਗਦਾ ਕਿ ਤਬਦੀਲ ਹੋ ਜੇ ਤਾਂ ਨਹੀਂ ਮੈਂ ਇਹਦੇ ਵਿੱਚ ਕੁਝ ਜਿੰਨਾ ਚਿਰ ਬਕਾਇਦਾ ਤੌਰ ਸਾਰੀ ਗੱਲ ਨੂੰ ਸਟੱਡੀ ਨਹੀਂ ਕਰ ਰਹਿੰਦਾ ਉਹਨਾਂ ਚਿਰ ਮੈਂ ਟਿਪਣੀ ਨਹੀਂ ਕਰਨਾ ਚਾਹੁੰਦਾ ਬਾਈ ਸਾਹਿਬ ਹਰਿਆਣਾ ਮੇ ਆਮ ਆਦਮੀ ਪਾਰਟੀ ਔਰ ਕਾਂਗਰਸ ਕਾ ਅਲਾਈਅੰਸ ਹੋ ਰਿਹਾ ਹੈ ਦੇਖੋ ਉਹ ਤਾਂ ਪਾਰਟੀ ਹਾਈ ਕਮਾਂਡ ਦੇਖੇ ਕੀ ਕਰਨਾ ਮਗਰ ਮੇਰਾ ਪਰਸਨਲ ਵਿਊ ਹੈ ਕਿਨਕੇ ਸਾਥ ਜਿੰਨੀ ਦੂਰੀ ਰੱਖੇ ਉਤਨੀ ਹੀ ਹਮੇ ਅੱਛੀ ਰਹੇਗੀ ਪੰਜਾਬ ਮੇ ਹਮਨੇ ये बात साबित कर दी ये बानवे से बत्तीस पर आ गए और बत्तीस पर आने के बावजूद इनका जो तौर तरीका है वो आपके सामने है भगवान बोला हुआ है इनको और इसीलिए मैं कहता हूँ कि आगे हमने इनके साथ हरियाणा में गुजरात में और दिल्ली में इकट्ठे इनसे अलायंस में इलेक्शन लड़ी और नेट रिजल्ट ज़ीरो था एक कुरुक्षेत्र की इलेक्शन आपको हमने टिकट दी वहाँ से अगर हमारा कैंडिडेट होता कांग्रेस का सौ फीसदी जीतता और ये मेरा मानना है कि अगर दिल्ली में भी हम इकले अकेले लड़ते ये सारी इलेक्शंस को कम से कम दो से तीन पार्लियामेंट पाँच में से सीट हमें मिलती तो मगर आप पार्टी हाईकमांड क्या इंडिया ब्लॉक को साथ रखना चाहता है क्या उनकी अपनी सोच है देखिए उनकी सोच है ऑल इंडिया लेवल की हमारी सोच है स्टेट लेवल की मैं अपने हिसाब से बताता हूँ कि इनसे जितनी दूरी रखोगी उतना ही अच्छा हरियाणा में कांग्रेस की पैंट है अच्छे लीडर है लेकिन ये सजेशन क्या आप हाईकमान को देंगे नहीं मैं तो आपके जरिए ही सजेशन भेज रहा हूँ कि इनसे जितना दूर रहोगे उतना ही हम फायदे अलग हैं ਤੇ ਨੇ ਕਿ ਹਰਿਆਣਾ ਦੇ ਵਿਚਕਾਰ ਐਲਾਈਅੰਸ ਨਹੀਂ ਹੋਣਾ ਚਾਹੀਦਾ ਆਮ ਆਗੂ ਪਾਰਟੀ ਤੋਂ ਜਿੰਨੀ ਦੂਰੀ ਬਣਾ ਕੇ ਰੱਖੀ ਜਾਏ ਉਹ ਨਹੀਂ ਬੰਦੀਆ ਕਿਉਂਕਿ ਗੁਜਰਾਤ ਦਿੱਲੀ ਦੇ ਵਿਚਕਾਰ ਤੇ ਹਰਿਆਣਾ ਦੇ ਵਿਚਕਾਰ ਜਦੋਂ ਅਸੀਂ ਲੋਕ ਸਭਾ ਇਲੈਕਸ਼ਨਸ ਦੇ ਵਿਚਕਾਰ ਫਾਰ ਦੇਖੀ ਹੈ ਤਾਂ ਉਹ ਇਹਨਾਂ ਦੇ ਨਾਲ ਹੱਥ ਜੋੜ ਕੇ ਯਾਨੀ ਕਿ ਦੋਸਤੀ ਦਾ ਸਾਥ ਦੇ ਵਿਚਕਾਰ ਆਪਸ ਦੇ ਵਿਚਕਾਰ ਸੀਰ ਸ਼ੇਅਰ ਕੀਤੀ ਤੇ ਫਿਰ ਅਸੀਂ ਹਾਰ ਦਾ ਮੂੰਹ ਦੇਖਿਆ ਤੇ ਮੇਰਾ ਤਜਰਬਾ ਹੈਗਾ ਕਿ ਇਹਨਾਂ ਦਾ ਕਹੇ ਕਿ ਹਾਈ ਕਮਾਨ ਨੂੰ ਵੀ ਅਸੀਂ ਸਜੈਸ਼ਨ ਦਿੰਦੇ ਨੇ ਕਿ ਇਕੱਲੇ ਚੋਣ ਲੜੀ ਜਾਵੇ ਕੈਮਰਾਮੈਨ ਗਣੇਸ਼ ਨਾਲ ਨਿਰੂਪ ਚੰਦਨ ਐਨਕਸਪੀਰ ਟਿਵੀ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप